ਆਹ ਜੈਕ ਦਾ ਕਮਾਲ ਆ ਸਾਰਾ। ਇੱਕ ਗੱਠ ਦਾ ਜੈਕ ਹੈ, ਵੱਧ ਤੋਂ ਵੱਧ ਕਿੰਨੇ ਕਿਲੋ ਦੀ ਗੱਠ ਬੰਨ ਸਕਦਾ ਸਤਨਾਮ?
ਇਹ ਤਾਂ ਬਈ ਆਪਣੇ ਪ੍ਰੈਸ, ਬਾਕੀ ਲਾਂਗੇ ਸਾਰੇ ਗਿੱਲੇ ਸੁੱਕੇ ਦੇ।
ਨਹੀਂ, ਆਈਡੀਆ ਦਾ ਵੀ ਮਾੜਾ ਜਿਹਾ ਤੇਰਾ ਕੰਮ ਕਿੱਤਾ ਕਰਦਾ ਰਿਹਾ ਨਾਰਮਲੀ।
ਤਾਂ ਵੀ ਆਪਾਂ ਇੱਕ ਸੌ ਦਸ, ਇੱਕ ਸੌ ਵੀਹ, ਡੇਢ ਸੌ ਕਿਲੋ ਤੱਕ ਦੀ ਵੀ ਗੱਠ ਬੰਨ ਸਕਦੇ।
ਸੌ ਕੁਆਟਲ ਦੀ ਤਾਂ ਨਾਰਮਲੀ ਆ, ਸੌ ਕਿਲੋ ਦੀ ਤਾਂ ਨਾਰਮਲੀ ਆ।
ਹਾਂ, ਨੋਰਮਲ ਆ ਬਈ ਆਮ ਹੀ ਗੱਲ।
ਯਾਰ ਦੇਖੋ, ਇੱਕ ਗੱਠ ਦਾ ਜੈਕ ਹਨਾ, ਦਾ
ਬਾਕੀ ਲਾਂਗੇ ਦੇ ਸਾਰੇ ਨਾ ਗਿੱਲਾ ਸੁੱਕਾ ਹੋਵੇ, ਉਹਦੇ ਹਿਸਾਬ ਨਾਲ ਗੱਠ ਬਣਦੀ ਹੈ।
ਦਸ ਕਿਲੋ ਤੋਂ ਲੈ ਕੇ ਸੌ ਕਿਲੋ ਤੱਕ ਗੱਠ ਬੰਨ ਸਕਦਾ।
ਵੀ ਜੇ ਆਪਾਂ ਫੁੱਲ ਪ੍ਰੈਸ਼ਰ ਵੀ ਦੇ ਦਈਏ ਤਾਂ ਵੀ ਗੱਠ ਕਈ ਵਾਰ ਚਾਲੀ ਪੰਜਾਹ ਦੀ ਵੀ ਰਹਿ ਜਾਂਦੀ ਫੁੱਲ ਲਾਂਗਾ ਬਾਹਲੀ ਨਜਾਇਜ਼ ਸੁੱਕਾ ਹੋਵੇ।
ਅੱਛਾ, ਜੇ ਬਾਹਲਾ ਜ਼ਿਆਦਾ ਸੁੱਕਾ ਹੋਵੇ, ਜੇ ਗਿੱਲਾ ਲਾਂਗਾ ਫਿਰ ਨਾਰਮਲ ਵੀ ਸੌ ਕਿਲੋ ਦੀ ਹੋ ਜਾਂਦੀ।
ਹਾਂ, ਪੰਜਾਹ ਸੱਠ ਕਿਲੋ ਤੱਕ। ਫਿਰ ਐਂ ਨਹੀਂ ਪਤਾ ਦੋ ਸੌ ਤੋਂ ਵੀ ਟੱਪ ਜੇ ਇਹ।
ਅੱਛਾ ਅੱਛਾ ਯਾਰ, ਇੰਨਾ ਹੈਵੀ ਕੰਮ ਹੁੰਦਾ ਇਹਦਾ।
ਹੂੰ,
ਪਰ ਸੈਂਸਰ ਸੁੰਸਰ ਇਹਦੇ ਵਿੱਚ ਬਹੁਤ ਸਿਸਟਮ ਆ ਨਾ ਸਤਨਾਮ।
ਸਹੀ ਗੱਲ ਆ।
ਆਹ ਦੇਖ, ਪਲੱਗ ਪਲੁੱਗ ਸਿਸਟਮ। ਹੁਣ ਇਹਦਾ ਬਾਕੀ ਚਲਾਏ ਤੋਂ ਹੀ ਪਤਾ ਲੱਗੂ। ਤੇ ਦੇਖ ਲਓ ਕਿਵੇਂ ਕੰਮ ਕਰਦਾ।
ਤੇ ਬਾਕੀ ਇਹਦੇ ਪਲੈਂਜਰ ਦੇ ਗੁਟਕਿਆਂ ਦਾ ਬਹੁਤ ਫਰਕ ਹੈਗਾ।
ਰੌਡਾਂ ਰੂਡਾਂ ਹੈਂ
ਪਲੈਂਜਰ ਦੇ ਇਹਦੇ ਗੁਟਕੇ ਨੇ ਜੋ ਮੰਨ ਵੀ ਇਹਦੀਆਂ ਛੁਰੀਆਂ ਕੱਟਣ ਵਾਲੀਆਂ, ਗੱਠ ਚੌਰਸ ਕਰਨ ਵਾਲੀਆਂ,
ਹਾਂ, ਧਾਗਾ ਧੁੱਗਾ ਕੱਟਣ ਵਾਲੀਆਂ, ਸਾਰੇ ਨਪਟਰ ਦੀ ਫਰਕ ਆ। ਹੈਂ, ਮੈਸੀ
ਜੋੜੀਆਂ ਦੀਆਂ ਗਾ ਫਰਕ ਹੈਗਾ ਕੱਟਣ ਵਾਲੀਆਂ ਦਾ।
ਮੈਸੀ ਫਰਗੂਸ਼ਨ ਟਰੈਕਟਰ ਤਾਂ ਬਹੁਤ ਕਾਮਯਾਬ ਆ।
ਟਰੈਕਟਰ ਦੀ ਸਫਾਈ ਕਰਨ
ਇਹਦੇ ਮਸ਼ੀਨ ਨਹੀਂ ਪਰ ਪਤਾ ਕੀ ਸਿਸਟਮ ਹੋਊਗਾ ਹੁਣ,
ਗੱਠ ਦੀ ਕਟਾਈ ਦਾ ਬਹੁਤ
ਪਰ ਮਸ਼ੀਨ ਕੁੱਲ ਮਿਲਾ ਕੇ ਹੈਗੀ ਸੋਹਣੀ ਆ। ਤੁਸੀਂ ਇਹ ਟੈਕਨੀਕ ਦੇਖੋ ਯਾਰ, ਜੈਕ ਦੇਖੋ ਕਿੱਥੇ ਲਿਆ ਕੇ ਫਿੱਟ ਕਰਿਆ ਗਾ ਪਿਕਅਪ ਵਾਲਾ, ਕਿੱਧਰ ਦੀ ਕਿੱਧਰ। ਪਹਿਲਾਂ ਲੱਭੀ ਗਏ ਅਸੀਂ, ਸਾਨੂੰ ਜੈਕ ਹੀ ਨਹੀਂ ਲੱਭਿਆ। ਮੈਂ ਕਿਹਾ ਪਿਕਅਪ ਇਹ ਹਿਲਦੀ ਨਹੀਂ ਹੈਗੀ।
ਅਠਾਰਾਂ ਚਾਲੀ ਮਾਡਲ ਹੈ ਇਹਦਾ।
ਇੱਥੋਂ ਇੱਥੋਂ ਹਿੱਲਦੀ ਆ, ਦੇਖ ਉਰੋਂ ਇੱਥੇ ਤੱਕ ਹੀ ਜਾਂਦੀ ਆ, ਥੋੜ੍ਹੀ ਹਿੱਲਦੀ ਆ ਬਸ। ਇਹ ਆਹ ਨਿਸ਼ਾਨ ਪਿਆ ਹੋਇਆ
ਇਹਦਾ ਇਹਦਾ ਨਿਸ਼ਾਨ ਆ ਗੱਤੇ ਦਾ।
ਗੱਤੇ ਦਾ, ਫਿਰ ਗੱਤੇ ਦਾ ਤਾਂ ਹੀ ਪਿਆ ਉੱਚਾ, ਜਿਹੜੇ ਉੱਚਾ ਤਾਂ ਚੱਕਦੇ ਸੀ ਐਂ।
ਉਹ ਤਾਂ ਉਰੇ ਤੱਕ ਕਹਿੰਦਾ ਦੇਖ ਨਿਸ਼ਾਨ ਦੱਸਦਾ ਪਿਆ।
ਹਾਂ, ਤੇ ਆਹ ਇਹਦਾ ਪੰਪ ਆ ਗਿਆ,
ਪ੍ਰੈਸ਼ਰ ਪੰਪ।
ਪ੍ਰੈਸ਼ਰ ਪੰਪ। ਆਹ ਪ੍ਰੈਸ਼ਰ ਪੰਪ ਵਾਲਾ ਮੀਟਰ ਆ ਗਿਆ। ਤੇ ਆਹ ਚੀਜ਼ ਯਾਰ ਬਈ ਬਾ ਕਮਾਲ ਆ ਯਾਰ ਸਾਰੀ। ਇੰਨੀ ਹੈਵੀ ਮਸ਼ੀਨ ਮੈਂ ਨਹੀਂ ਦੇਖੀ ਕੋਈ ਹੋਰ।
ਲੋਕ ਕਹਿੰਦੇ ਘਰੇ।